ਪੰਜਾਬ ਤੋਂ ਇੱਕ ਵੀਡੀਓ ਆਈ ਹੈ, ਸਕਰੀਨ ਤੇ ਇੱਕ ਵੀਡੀਓ ਹੈ, ਤੁਸੀਂ ਪਹਿਲਾਂ ਵੀਡੀਓ ਦੇਖੋ।
ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਮੇਰਾ ਮੇਰਾ ਵੀਰ ਮੈਨੂੰ ਵਾਪਸ ਦਿੱਤਾ ਜਾਵੇ, ਜੋ ਤੁਸੀਂ ਲੱਭ ਸਕਦੇ ਹੋ। ਤੇ ਇਸ ਕਰਕੇ ਪਲੀਜ਼ ਹੱਥ ਜੋੜ ਕੇ ਤੁਹਾਨੂੰ ਇਹ ਵੀ ਬੇਨਤੀ ਹੈ ਕਿ ਮੈਨੂੰ ਮੇਰਾ ਵੀਰ, ਜੋ ਕਿ ਕਾਫੀ ਦੇਰ ਡੇਢ ਸਾਲ ਹੋ ਗਿਆ, ਜੋ ਕਿ ਸਾਨੂੰ ਫੋਨ ਨਾ ਕੁਛ ਆ ਸਕਿਆ ਹੈ। ਇਸ ਕਰਕੇ ਪਲੀਜ਼ ਮੈਨੂੰ ਮੇਰਾ ਵੀਰ ਦਿੱਤਾ ਜਾਵੇ, ਹੱਥ ਜੋੜ ਕੇ ਮੇਰੀ ਝੋਲੀ 'ਚ ਪਾਇਆ ਜਾਵੇ ਪਲੀਜ਼। ਇਹੀ ਮੇਰੀ ਬੇਨਤੀ ਹੈ ਤੁਹਾਡੇ ਅੱਗੇ।
ਇਸ ਮੁੰਡੇ ਦਾ ਨਾਮ ਹੈਗਾ ਹੈ ਜਗਮੀਤ ਸਿੰਘ, ਗੁਰਦਾਸਪੁਰ ਦੇ ਪਿੰਡ ਪੰਧੇਰ ਦਾ ਰਹਿਣ ਵਾਲਾ ਆ, ਜਿਹੜਾ ਕਿ ਉੱਨੀ ਦਸੰਬਰ ਦੋ ਹਜ਼ਾਰ ਤੇਈ ਨੂੰ ਕੋਲੰਬੀਆ ਦੇ ਵਿੱਚ ਲਾਪਤਾ ਹੋ ਗਿਆ ਸੀ ਅਮਰੀਕਾ ਦੀ ਡੰਕੀ ਦੌਰਾਨ। ਇਸ ਦੀ ਭੈਣ ਦੀ ਤੁਸੀਂ ਵੀਡੀਓ ਜਿਹੜੀ ਆ ਉਹ ਦੇਖ ਚੁੱਕੇ ਹੋ। ਇਹਦਾ ਥੋੜਾ ਜਿਹਾ ਪਾਰਟ ਮੈਂ ਇਸ ਵੀਡੀਓ ਦੇ ਲਾਸਟ ਤੇ ਵੀ ਚਲਾ ਦੂੰਗਾ, ਤੁਸੀਂ ਉਹ ਵੀ ਸੁਣ ਲਿਓ। ਜੇਕਰ ਕਿਸੇ ਵੀ ਮੇਰੇ ਵੀਰ ਨੇ ਉੱਨੀ ਦਸੰਬਰ ਦੋ ਹਜ਼ਾਰ ਤੇਈ ਦੇ ਦੌਰਾਨ ਡੰਕੀ ਲਗਾਈ ਸੀ ਵਾਇਆ ਕੋਲੰਬੀਆ ਅਮਰੀਕਾ ਦੀ ਮੈਕਸੀਕੋ ਦੀ, ਤਾਂ ਤੁਸੀਂ ਇਨਫੋਰਮੇਸ਼ਨ ਸਾਂਝੀ ਕਰਿਓ। ਜੇਕਰ ਤੁਸੀਂ ਜਗਮੀਤ ਸਿੰਘ ਨੂੰ ਦੇਖਿਆ ਹੋਵੇ ਡੰਕੀ ਦੇ ਦੌਰਾਨ, ਤੁਹਾਡੇ ਟੱਚ ਦੇ ਵਿੱਚ ਆਇਆ ਵਾ ਹੋਵੇ, ਨੰਬਰ ਨੋਟ ਕਰ ਲਓ ਜਿੱਥੇ ਤੁਸੀਂ ਇਨਫੋਰਮੇਸ਼ਨ ਦੇਣੀ ਆ। ਤੁਸੀਂ ਮੈਨੂੰ WhatsApp ਦੇ ਉੱਪਰ ਇਨਫੋਰਮੇਸ਼ਨ ਦੇ ਸਕਦੇ ਹੋ। ਮੇਰਾ ਨੰਬਰ ਹੈਗਾ ਆ zero zero double three six one two three five seven three four zero। ਉਸ ਤੋਂ ਬਾਅਦ ਤੁਸੀਂ ਆਪਣੇ ਨਿੰਦਰ ਭੈਣ ਨੇ ਇਕਵਾਡੋਰ ਦੇ ਵਿੱਚ ਇੰਡੀਅਨ ਤਾਜ ਮਹਿਲ ਰੈਸਟੋਰੈਂਟ ਆ, ਤੁਸੀਂ ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਉਹਨਾਂ ਦਾ ਨੰਬਰ ਹੈਗਾ ਆ plus five nine three nine nine five nine six five four zero nine। India ਤੁਸੀਂ ਇਨਫੋਰਮੇਸ਼ਨ ਦੇ ਸਕਦੇ ਹੋ ਭਾਜੀ ਮਲੂਕ ਸਿੰਘ ਭਾਗੋਵਾਲ, ਉਹਨਾਂ ਨੂੰ ਇਨਫੋਰਮੇਸ਼ਨ ਦੇ ਸਕਦੇ ਹੋ। ਉਹਨਾਂ ਦਾ ਨੰਬਰ ਹੈਗਾ ਜੀ ਤਿਹੱਤਰ ਚਾਰ ਸੌ ਸੱਤਰ ਅਠਾਸੀ ਛੇ ਸੌ ਸਤਵੰਜਾ। ਜੇਕਰ ਤੁਸੀਂ ਆਪਣੀ ਆਇਡੈਂਟੀਟੀ ਨਹੀਂ ਦੱਸਣਾ ਚਾਹੁੰਦੇ, ਤੁਸੀਂ ਕਿਸੇ ਦੇ ਥਰੂ ਮੈਸੇਜ ਪਹੁੰਚਾਉਣਾ ਚਾਹੁੰਦੇ ਹੋ, ਤਾਂ ਤੁਸੀਂ ਜਲੰਧਰ ਦੇ ਡਿਪਟੀ ਮੇਅਰ ਭਾਜੀ ਮਲਕੀਤ ਸਿੰਘ ਸੁਭਾਨਾ ਤੱਕ ਇਨਫੋਰਮੇਸ਼ਨ ਪਹੁੰਚਾ ਸਕਦੇ ਹੋ ਤੇ ਉਹ ਕਾਰਪੋਰੇਸ਼ਨ ਆਫਿਸ ਜਲੰਧਰ ਦੇ ਵਿੱਚ ਮੌਜੂਦ ਹੁੰਦੇ ਨੇ, ਜਿਹੜੀ ਜਿਹੜੇ ਕਿ ਸਾਡੇ ਇਸ ਕੇਸ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਮਦਦ ਕਰ ਰਹੇ ਆ। ਅਮਰੀਕਾ ਤੋਂ ਕੰਗ ਭਾਜੀ ਮਦਦ ਕਰ ਰਹੇ ਨੇ, ਫਰਾਂਸ ਤੋਂ ਮੇਰੇ ਨਾਲ ਭਾਜੀ ਕੁਲਵਿੰਦਰ ਸਿੰਘ ਫਰਾਂਸ ਇਸ ਕੇਸ ਦੇ ਵਿੱਚ ਲੱਗੇ ਹੋਏ ਆ। ਤੇ ਸਾਨੂੰ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ ਆ। ਅਸੀਂ ਪੰਜ ਛੇ ਜਾਣੇ ਹੈਗੇ ਆ, ਪਰ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਵੀ ਸਾਡਾ ਸਾਥ ਦਿਓ। ਇਸ ਵੀਡੀਓ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ, WhatsApp, Instagram, TikTok, ਜਿੱਥੇ ਵੀ ਤੁਸੀਂ ਡਿਊਟ ਕਰ ਸਕਦੇ ਹੋ, ਇਹਨੂੰ ਡਿਊਟ ਕਰੋ, ਤਾਂ ਜੋ ਲੜਕੇ ਇਸ ਜਗਮੀਤ ਸਿੰਘ ਦਾ ਪਤਾ ਲੱਗ ਸਕੇ ਵੀ ਇਹ ਕਿਹੜੇ ਹਾਲਾਤਾਂ ਦੇ ਵਿੱਚ ਆ, ਕਿੱਥੇ ਹੈਗਾ ਆ। ਤਕਰੀਬਨ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਆ। ਪਰਿਵਾਰ ਨੇ ਸਾਡੇ ਤੱਕ ਹੁਣ ਅਪਰੋਚ ਕੀਤੀ ਆ ਆਪਣੇ ਬੱਚੇ ਨੂੰ ਲੱਭਣ ਵਾਸਤੇ। ਤੇ ਜੇਕਰ ਪਰਮਾਤਮਾ ਨੇ ਚਾਹਿਆ, ਆਪਣਾ ਸਾਰੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਉਹਨਾਂ ਦਾ ਪੁੱਤ ਲੱਭਣ ਦੇ ਵਿੱਚ ਮਦਦ ਕਰ ਸਕਦੇ ਆ। ਹੁਣ ਤੁਸੀਂ ਭੈਣ ਦੀ ਜਿਹੜੀ ਉਹ ਵੀਡੀਓ ਪੂਰੀ ਦੇਖ ਲਓ।
ਮੇਰਾ ਨਾਮ ਹੈ ਪ੍ਰਭਪ੍ਰੀਤ ਕੌਰ। ਮੈਂ ਅ, ਦੀ- ਅ, ਪੰਜਾਬ ਡਿਸਟ੍ਰਿਕਟ ਗੁਰਦਾਸਪੁਰ, ਪਿੰਡ ਪੰਧੇਰ ਦੀ ਰਹਿਣ ਵਾਲੀ ਹਾਂ। ਮੇਰਾ ਭਰਾ ਜਗਮੀਤ ਸਿੰਘ, ਜੋ ਕਿ ਉੱਨੀ ਦਸੰਬਰ ਉੱਨੀ ਦੋ ਹਜ਼ਾਰ ਤੇਈ ਵਿੱਚ ਅਮਰੀਕਾ ਜਾ ਰਿਹਾ ਸੀ, ਕੋਲੰਬੀਆ ਵਿੱਚ ਜਾ ਕੇ ਸਾਡੀ ਲਾ ਲਾਸਟ ਗੱਲ ਹੋਈ ਹੈ। ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ। ਅਤੇ ਮੈਂ ਇੱਕ ਦਿਨ ਵੀ ਇੱਕ ਵੀਡੀਓ ਦੇਖੀ ਜੋ ਬੱਚਿਆਂ ਕਾਫੀ ਮਹੀਨਿਆਂ ਤੋਂ ਗਵਾਚੇ ਬੱਚੇ ਮਾਂ ਪਿਓ ਨੂੰ ਮਿਲ ਰਹੇ ਸੀ, ਅਤੇ ਇਸ ਕਰਕੇ ਇੱਕ ਉਮੀਦ ਜਾਗੀ ਹੈ। Kulwinder Singh France, Yadvinder Brar France ਤੋਂ, ਕੁਲਜਿੰਦਰ ਸਿੰਘ ਕੰਗ ਯੂ ਐਸ ਏ ਤੋਂ, Sukhdev Singh Firozpur India, Taj Mahal restaurant Ecuador, Inder Gill ਦੀਦੀ ਦੇ ਸਦਕਾ ਉਹ ਬੱਚੇ ਮ- ਘਰ ਵਾਪਸ ਆਏ ਹਨ ਅਤੇ ਮੈਨੂੰ ਵੀ ਇੱਕ ਉਮੀਦ ਜਾਗੀ ਹੈ ਕਿ ਮੇਰਾ ਵੀਰ ਵੀ ਮੈਨੂੰ ਵਾਪਸ ਦਿੱਤਾ ਜਾਵੇ, ਜੋ ਕਿ ਬਹੁਤ ਦਿਨਾਂ ਤੋਂ ਇੱਕ ਭਾਲ ਜਾਰੀ ਹੈ। ਮੈਨੂੰ ਕੋਈ ਵੀ ਉਸਦਾ ਕੋਈ ਵੀ ਪਤਾ ਨਹੀਂ ਲੱਗਿਆ ਅਤੇ ਨਾ ਹੀ ਮੈਂ ਉਸ ਨੂੰ ਲੱਭ ਸਕੀ ਹਾਂ ਇੰਨੀ ਦੂਰ ਹੋਣ ਦੇ ਕਾਰਨ। ਪਲੀਜ਼ ਤੁਹਾਡੇ ਅਗਾੜੀ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਮੇਰਾ ਮੇਰਾ ਵੀਰ ਮੈਨੂੰ ਵਾਪਸ ਦਿੱਤਾ ਜਾਵੇ, ਜੋ ਤੁਸੀਂ ਲੱਭ ਸਕਦੇ ਹੋ। ਅਤੇ ਇਸ ਕਰਕੇ ਪਲੀਜ਼ ਹੱਥ ਜੋੜ ਕੇ ਤੁਹਾਨੂੰ ਇਹ ਵੀ ਬੇਨਤੀ ਹੈ।